ਤਹੇ ਵੀ ਇਹਨਾਂ ਨੇ ਕਿਹਾ ਵੀ 2006 ਦੇ ਵਿੱਚ ਗਮਾਡਾ ਫੌਂਡ ਵਿੱਚ ਪਚਾਇਆ ਔਰ ਮੈਨੂੰ ਇਹ ਲੱਗਦਾ ਵੀ 2006 ਤੇ ਅੱਜ 2025 ਹੋ ਗਿਆ 19 ਸਾਲ ਹੋ ਗਏ ਨੇ ਗਮਾਡਾ ਬਣਾਏ ਨੂੰ ਤੇ ਮੇਰਾ ਸਵਾਲ ਤਾਂ ਸਿਰਫ 350 ਬੂਥ ਬਣਾਉਣ ਦਾ ਬੂਥ ਵੀ ਨਹੀਂ ਬੂਥਾਂ ਤੋਂ ਵੀ ਛੋਟੀ ਹੁੰਦੀ ਹੈ ਕਿ ਖੋਖੇ ਵਾਲਿਆਂ ਹੁੰਦ ਨੇ ਆ 5 ਫੁੱਟ ਜਾਂ 6 ਫੁੱਟ ਬਾਈ 8 ਫੁੱਟ ਦੀ ਇੱਕ ਜਗ੍ਹਾ ਹੁੰਦੀ ਹੈ ਜਿਹੜੀ ਉਹਨੂੰ ਬਣਾਕ ਦਿੱਤੀ ਜਾਂਦੀ ਆ ਤੇ 350 ਬੂਥ ਬਣਾਉਣ ਵਾਸਤੇ ਕੋ ਖੇਂਦੀ ਜਗਾ 19 ਸਾਲ ਲੱਗ ਗਏ ਤੇ ਹੋਰ ਅੱਗੇ ਕਿੰਨਾ ਕੁ ਸਾਲ ਹੋਰ ਲੱਗਣੇ ਨੇ ਇੱਕ ਤਾਂ ਇਹ ਮੇਰਾ ਸਵਾਲ ਹੈ ਮੰਤਰੀ ਜੀ ਜੀ ਦੂਸਰਾ ਸਵਾਲ ਇਹ ਹੈ ਵੀ ਇਹਨਾਂ ਨੇ ਕਮੇਟੀ ਬਣਾਈ ਜੀ ਬਹੁਤ ਧੰਨਵਾਦ ਇਹ ਕਮੇਟੀ ਕਦੋਂ ਬਣੀ ਇਹ ਕਮੇਟੀ ਨੇ ਕਦੋਂ ਆਪਣੀ ਰਿਪੋਰਟ ਦੇਣੀ ਆ ਇਹ ਇਹਦੇ ਵਿੱਚ ਕੋਈ ਇਹਦਾ ਜ਼ਿਕਰ ਨਹੀਂ ਕੀਤਾ ਗਿਆ ਮੈਂ ਜਦੋਂ ਸਾਡੀ ਸਰਕਾਰ ਬਣੀ ਸੀ ਸਪੀਕਰ ਸਾਹਿਬ 15 ਅ ਪੰਜ ਨੂੰ 15 5 22 ਨੂੰ ਪਹਿਲਾ ਲੈਟਰ ਪਾਇਆ ਫਿਰ ਉਸ ਤੋਂ ਬਾਅਦ 6 ਲੈਟਰ ਮੈਂ ਡਿਪਾਰਟਮੈਂਟ ਨੂੰ ਭੇਜੇ ਬਗੈਰ 7 ਜਿਹਦਾ ਕੋਈ ਜਵਾਬ ਨਹੀਂ ਆਇਆ ਹੈਗਾ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਬਈ ਲੈਟਰਾਂ ਦੇ ਜਵਾਬ ਅਸੀਂ ਲੈਟਰ ਪਾਉਂਦੇ ਆਂ ਡਿਪਾਰਟਮੈਂਟਾਂ ਦੇ ਵਿੱਚ ਲੇਕਿਨ ਜਵਾਬ ਦੇਣ ਦਾ ਕੋਈ ਰਵਾਜ ਨਹੀਂ ਰਿਹਾ ਜਾਂ ਰਵਾਜ ਹੈ ਹੀ ਨਹੀਂ ਸੀ ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈ ਉਹ ਉਹਦੇ ਬਾਰੇ ਤੁਸੀਂ ਮੈਨੂੰ ਦੱਸੋ ਜਵਾਬ ਮੈਂ ਲੈ ਕੇ ਦੇਵਾਂ ਠੀਕ ਹੈ ਤੇ ਬਾਕੀ ਆਪਾਂ ਮੰਤਰੀ ਜੀ ਤੋਂ ਪੁੱਛ ਲਈਏ ਤੇ ਪੰਜ 6 ਮੈਂ ਲੈਟਰ ਪਾਏ ਤੇ ਮੈਨੂੰ ਉਹਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਕਮੇਟੀ ਜੇ ਬਣਾਈ ਆ ਤਾਂ ਮੈਨੂੰ ਇਹ ਦੱਸਿਆ ਜਾਵੇ ਮੰਤਰੀ ਜੀ ਦੱਸਣ ਵੀ ਇਹ ਕਦੋਂ ਬਣਾਈ ਆ ਤੇ ਕਦੋਂ ਇਹ ਰਿਪੋਰਟ ਦੇ ਦੂਗੀ ਔਰ ਕਦੋਂ ਇਹ ਕਹ ਕਹਿੰਦੇ ਆ ਕੰਮ ਆ ਜਿਹੜਾ ਇਹ ਸ਼ੁਰੂ ਹੋਣ ਦੀ ਸੰਭਾਵਨਾ ਹੈ ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਮੰਤਰੀ ਜੀ ਵੀ ਇੱਥੇ ਇਹ ਜਿੰਨੇ 350 ਬੂਥ ਸੀ 350 ਜਗ੍ਹਾ ਇੱਥੇ 7-800 ਬੂਥ ਬਣਨੇ ਨੇ ਇਹ 350 ਬੰਦੇ ਜਿਹੜੇ ਉੱਥੇ ਜਿਨ੍ਹਾਂ ਨੇ ਮੁਹਾਲੀ ਵਸਾਇਆ 40 ਸਾਲ ਪਹਿਲਾ 50 ਸਾਲ ਪਹਿਲਾਂ ਸ਼ੁਰੂ ਹੋਇਆ ਸੀ ਮੁਹਾਲੀ ਜਿਨ੍ਹਾਂ ਨੇ ਮੁਹਾਲੀ ਵਸਾਇਆ ਉਹਨਾਂ ਨੂੰ ਆਪਾਂ ਦੇ ਕੇ ਛੋਟੇ ਬੂਥ ਉਦੋਂ ਬਿਨਾਂ ਵੀ ਰੈਵਨਿਊ ਆਪਾਂ ਕਮਾ ਸਕਦੇ ਹਾਂ ਕਮਾੜਾ ਵਾਲੇ ਘੱਟੋ ਘੱਟ 3-400 ਬੂਥ ਹੋਰ ਵਾਧੂ ਬਣ ਸਕਦਾ ਉੱਥੇ ਬਹੁਤ ਕੀਮਤੀ ਜਗ੍ਹਾ ਹੈ ਔਰ ਮੈਨੂੰ ਲੱਗਦਾ ਹੈ ਵੀ ਇਹ ਵੀ ਲੋਕ ਨੇ ਜਿਹੜੇ ਜਿਨ੍ਹਾਂ ਨੇ ਖੋਖੇ ਲਏ ਜਿਹੜੇ ਖੋਖੇ ਵਾਲੇ ਨੇ ਉਹ ਵੀ ਪੈਸੇ ਦੇਣ ਨੂੰ ਰੀਜ਼ਨੇਬਲ ਤਿਆਰ ਨੇ ਸੋ ਮੇਰੀ ਬੇਨਤੀ ਹੈ ਵੀ ਇਹ ਮੈਨੂੰ ਦੱਸਿਆ ਜਾਵੇ ਵੀ ਇਹ ਕਦੋਂ ਤੱਕ ਕਮੇਟੀ ਕਦੋਂ ਬਣੀ ਹੈ ਤੇ ਕਦੋਂ ਤੱਕ ਇਹ ਕਮੇਟੀ ਹੈ ਜੀ ਥੈਂਕ ਯੂ ਤੇ ਆਪਣੀ ਰਿਪੋਰਟ ਦੇ ਦੋ ਮੰਤਰੀ ਜੀ ਕੋਈ ਟਾਈਮ ਲਾਈਨ ਹੈਗੀ ਹੈ ਵਿਖਿਆਇ ਸਾਰਾ ਜੀ ਐਸਐਸ ਨਗਰ ਸ਼ਹਿਰ ਦਾ ਵਿਕਾਸ ਪਿਛਲੇ 50-60 ਸਾਲ ਦੇ ਤੋਂ ਵੱਧ ਸਮੇਂ ਤੋਂ ਚੱਲ ਰਿਹਾ ਹੈ ਸ਼ਹਿਰ ਦਾ ਵਿਕਾਸ ਸਮੇਂ-ਸਮੇਂ ਦੇ ਅਲੱਗ-ਅਲੱਗ ਅਦਾਰਿਆਂ ਵੱਲੋਂ ਕੀਤਾ ਜਾਂਦਾ ਰਿਹਾ ਹੈ ਜਿਵੇਂ ਕਿ ਸਭ ਤੋਂ ਪਹਿਲਾਂ ਸ਼ਹਿਰ ਦਾ ਵਿਕਾਸ ਪੰਜਾਬ ਹਾਊਸਿੰਗ ਬੋਰਡ ਵੱਲੋਂ ਕੀਤਾ ਜਾਂਦਾ ਸੀ ਉਸ ਉਪਰੰਤ ਸਾਲ 1995 ਵਿੱਚ ਪੰਜਾਬ ਅਰਬਨ ਅਤੇ ਪਲੈਨਿੰਗ ਅਤੇ ਵਿਕਾਸ ਅਥਾਰਟੀ ਪੁੱੱਡਾ ਹੋਣ ਵਿੱਚ ਆਈ ਅਤੇ ਮਹੱਲੀ ਸ਼ਹਿਰ ਦਾ ਵਿਕਾਸ ਪੁੱੱਡਾ ਅਥਾਰਟੀ ਵੱਲੋਂ ਕੀਤਾ ਜਾਂਦਾ ਰਿਹਾ ਇਸੋ ਪ੍ਰੰਤ 2006 ਵਿੱਚ ਮਹਾਲੀ ਸੈਡਾ ਸਚਾਰੂ ਤਰੀਕੇ ਨਾਲ ਵਿਕਾਸ ਕਰਨ ਲਈ ਗ੍ਰੇਟਰ ਮਹਾਲੀ ਏਰੀਆ ਵਿਕਾਸ ਸਥਾਟਿਕ ਗਮਾਡਾ ਦਾ ਗਠਨ ਕੀਤਾ ਗਿਆ ਹੈ। ਸ਼ਹਿਰ ਦੇ ਵਿਕਾਸ ਲਈ ਗਮਾਡਾ ਵੱਲੋਂ ਸਮੇਂ-ਸਮੇਂ ਤੇ ਭੌਂ ਕੁਐਰ ਕਰਕੇ ਕਰਦੇ ਹੋਏ ਪਲਾਨਿੰਗ ਨਾਲ ਡਿਵੈਲਪਮੈਂਟ ਕਰਦੇ ਹੋਏ ਸ਼ਹਿਰ ਵਿੱਚ ਆ ਗਿਆ ਹੈ। ਫੇਸ 1 ਅਤੇ ਫੇਸ 7 ਇਸ ਖੋਖਾ ਮਾਰਕੀਟ ਦਸ ਸੰਬੰਧੀ ਦੱਸਣਯੋਗ ਹੈ ਕਿ ਇਹ ਸੈਡਾ ਗਮਾਡਾ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਹੀ ਪਹਿਲਾਂ ਦੀ ਮੌਜੂਦ ਸਨ। ਪਰ ਤੇ ਇਹਨਾਂ ਸੈਟਾਂ ਦੇ ਕਾਰਜਕਾਰਾਂ ਵੱਲੋਂ ਛੋਟੇ ਆਰਜੀ ਤੌਰ ਤੇ ਖੋਖੇ ਬਣਾ ਕੇ ਆਪਣੇ ਕਾਰਵਾਰ ਕੀਤਾ ਜਾਂਦਾ ਸੀ ਇਸ ਸਮੇਂ ਗਮਾਡਾ ਹੌਨ ਵਿੱਚ ਆਇਆ ਤਾਂ ਇਹਨਾਂ ਸੈਟਾਂ ਸੰਬੰਧੀ ਰਿਕਾਰਡ ਮੁਕੰਮਲ ਤਰੀਕੇ ਨਾਲ ਗਮਾਡਾ ਨੂੰ ਟਰਾਂਸਫਰ ਨਹੀਂ ਹੋਇਆ ਇਸ ਦੀ ਪੂਰੀ ਡਿਟੇਲ ਰਿਕਾਰਡ ਵਿੱਚ ਮੌਜੂਦ ਨਹੀਂ ਹੈ ਪਰੰਤੂ ਇਹ ਵੀ ਦੱਸਣ ਯੋਗ ਹੈ ਕਿ ਮੌਕੇ ਤੇ ਫਿਰ ਸਵਾਲ ਅੱਛਾ ਆਪਣਾ ਉਹਨਾਂ ਦਾ ਤਾਂ ਦੋ ਹੀ ਗੱਲ ਹੈ ਇਹ ਇੱਕ ਦਾ ਕਦੋਂ ਤੱਕ ਕਰ ਦਿਓਗੇ ਜੀ ਇਹਨਾਂ ਨੂੰ ਕਮੇਟੀ ਕਮੇਟੀ ਕਲਪ ਰਿਪੋਰਟ ਦੇ ਦਊਗੀ ਜੀ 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 ਮਾਨਯੋਗ ਮੈਂਬਰ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ ਕਿ ਥੋੜੇ ਟਾਈਮ ਪਹਿਲਾਂ ਹੀ ਇਹ ਕਮੇਟੀ ਜਿਹੜੀ ਬਣਾਈ ਗਈ ਆ ਪਰ 5-7 ਮਹੀਨੇ ਵਿੱਚ ਇਹਨਾਂ ਦਾ ਸਾਰਾ ਜਿਹੜਾ ਰਿਜ਼ਲਟ ਹੈ ਇਹਨਾਂ ਦੇ ਸਾਹਮਣੇ ਇਹਨਾਂ ਨੂੰ ਦੱਸਿਆ ਜਾਊਗਾ ਪੂਰੀ ਸਰਕਾਰ ਇਸ ਕੰਮ ਦੇ ਉੱਤੇ ਕਰੂਗੀ ਥੈਂਕ ਯੂ ਆਦਾ ਸਵਾਲ ਹੀ ਆ ਗਿਆ ਜੀ ਥੈਂਕ ਯੂ ਥੈਂਕ ਯੂ ਲਾ ਉਹਨਾਂ ਦਾ ਧੰਨਵਾਦ ਵੀ ਕਰਤਾ ਨਾਲ ਹੀ ਪਹਿਲਾਂ ਹੀ